ਭਰੀ ਸਤਿ ਸ੍ਰੀ ਅਕਾਲ। ਹਰ ਵਾਰ ਦੀ ਤਰ੍ਹਾਂ ਜਿਸ ਤਰ੍ਹਾਂ ਵੀ ਪਹਿਲਾਂ ਵੀ ਮਾਨਸਾ ਸ਼ਹਿਰ ਨਾਲ ਜੁੜੇ ਜਿਹੜੇ ਗੰਭੀਰ ਮੁੱਦੇ ਨੇ, ਲੋਕਾਂ ਦੀਆਂ ਜਿਹੜੀਆਂ ਸਮਾਜਿਕ, ਧਾਰਮਿਕ ਜਾਂ ਕੋਈ ਜਿਹੜੀਆਂ ਰੋਜ਼ਮੱਰਾ ਦੀਆਂ ਜਿਹੜੀਆਂ ਜ਼ਰੂਰਤਾਂ ਨੇਗੀਆਂ ਜਾਂ ਉਹਨਾਂ ਦੇ ਜੀਵਨ ਦੇ ਨਾਲ ਸਿੱਧੇ ਸੰਬੰਧ ਰੱਖਦੇ ਨੇ ਸਮਾਜਿਕ ਜੀਵਨ ਨਾਲ, ਉਹਨਾਂ ਨੂੰ ਇਹ ਤੁਸੀਂ ਜਿਹੜਾ ਉਭਾਰਦੇ ਹੋ, ਇਸ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਹੁਣ ਜੇ ਅੱਜ ਗੱਲ ਕਰੀਏ ਕਿ ਕਸਬਾ ਭੀਖੀ ਦੇ ਵਿੱਚ ਇੱਕ ਜਿਹੜਾ ਲੰਬੇ ਸਮੇਂ ਤੋਂ ਚੱਲ ਰਿਹਾ ਸੀਗਾ ਇੰਸਟੀਚਿਊਟ ਸ਼ਿਵ ਸ਼ਕਤੀ ਨਰਸਿੰਗ, ਉਹਨਾਂ ਦੇ ਜਿਹੜੇ ਮਾਲਕ ਨੇ ਉਹਨਾਂ ਦੇ ਬੇਟੇ ਦਾ ਹੀ ਜਿਹੜਾ ਜਾਅਲੀ ਸਰਟੀਫਿਕੇਟ ਉਹਦੀ ਗੱਲ ਸਾਹਮਣੇ ਆਈ ਹੈ ਕਿ ਪੁਲਿਸ ਨੇ ਉਹਦੇ ਵਿੱਚ ਮੁਕੱਦਮਾ ਦਰਜ ਕੀਤਾ ਗਾ। ਤਾਂ ਇੱਕ ਬੜੀ ਹੈਰਾਨੀ ਵਾਲੀ ਗੱਲ ਹੈ ਕਿ ਇੱਕ ਰਿਨਾਊਂਡ ਜਿਹੜਾ ਇੱਕ ਮਤਲਬ ਕਹਿ ਸਕਦੇ ਹਾਂ ਕਿ ਇੱਕ ਇਲਾਕੇ ਦੇ ਵਿੱਚ ਬੜਾ ਮੋਹਰੀ ਸੰਸਥਾ ਸੀਗੀ, ਉਹਨਾਂ ਦੇ ਮਾਲਕ ਦੇ ਖੁਦ ਜਿਹੜਾ ਉਹਨਾਂ ਦਾ ਬੇਟਾ ਗਾ ਉਹਦੇ ਕੋਲ ਹੀ ਜਾਅਲੀ ਸਰਟੀਫਿਕੇਟ ਨੇ। ਤਾਂ ਇਸ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ ਕਿ ਜੇ ਆਪਾਂ ਇਹਨੂੰ ਗੰਭੀਰਤਾ ਨਾਲ ਇਸ ਦੀ ਜਾਂਚ ਪੜਤਾਲ ਕਰੀਏ ਕਿ ਜਦੋਂ ਕੋਈ ਸੰਸਥਾ ਬਣਾਉਂਦਾ ਗਾ ਬੰਦਾ, ਉਹ ਦੂਸਰੇ ਲੋਕਾਂ ਨੂੰ ਜਾਅਲੀ ਸਰਟੀਫਿਕੇਟ ਦੇਣ ਦੀ ਜਾਂ ਉਹਨਾਂ ਨੂੰ ਜਾਅਲੀ ਡਿਗਰੀਆਂ ਦੇਣ ਦੀ ਗੱਲ ਤਾਂ ਕਰ ਸਕਦਾ ਗਾ, ਤਾਂ ਘੱਟੋ ਘੱਟ ਆਪਣਾ ਘਰ ਤਾਂ ਉਹ ਸੇਫ ਰੱਖੂਗਾ। ਜੇ ਉਹਨੇ ਕਿਤੇ ਨਾ ਕਿਤੇ ਆਪਦੇ ਜਿਹੜੇ ਆਪਦੇ ਪੁੱਤਰ, ਆਪਾਂ ਦੇਖਦੇ ਆਂਗੇ ਕਿ ਜਿਹੜੇ ਜਿਹੜੇ ਧਨਾੜ ਆ, ਜਿਹੜੇ ਵੱਡੇ ਮਗਰਮੱਛ ਨੇ, ਨਸ਼ਿਆਂ ਦੇ ਸੌਦਾਗਰ ਨੇ, ਅਸੀਂ ਉਹਨਾਂ ਵੀ ਦੇਖਦੇ ਹਾਂ ਕਿ ਉਹਨਾਂ ਦੇ ਜਵਾਕ ਤਾਂ ਖੁਦ ਵਧੀਆ ਸਕੂਲਾਂ ਕਾਲਜਾਂ 'ਚ ਪੜ੍ਹ ਰਹੇ ਹੁੰਦੇ ਨੇ, ਉਹਨਾਂ ਦੀ ਜ਼ਿੰਦਗੀ ਵਧੀਆ ਤਰੀਕੇ ਨਾਲ ਚੱਲ ਰਹੀ ਹੁੰਦੀ ਹੈ, ਉਹਨਾਂ ਦਾ ਖਾਣ ਪੀਣ ਵਧੀਆ ਚੱਲ ਰਿਹਾ ਹੁੰਦਾ ਗਾ, ਪਰ ਉਹ ਜਿਹੜੇ ਨਸ਼ੇ ਦੇ ਸੌਦਾਗਰ ਨੇ ਆਮ ਲੋਕਾਂ ਨੂੰ ਨਸ਼ੇ ਵੰਡਦੇ ਨੇ ਤਾਂ ਕਿ ਵੀ ਸਾਡੇ ਜਵਾਕ ਸਾਡੇ ਮਹਿਲ ਮਾੜੀਆਂ ਵਧੀਆ ਰਹਿਣ ਤਾਂ ਲੋਕਾਂ ਦੇ ਉੱਜੜਦੇ ਰਹਿਣ। ਤਾਂ ਇੱਥੇ ਅਸੀਂ ਦੇਖਦੇ ਹਾਂ ਕਿ ਇੱਕ ਸੰਸਥਾ ਦਾ ਮੁਖੀ ਜਿਹਦਾ ਖੁਦ ਦਾ ਜਿਹੜਾ ਬੇਟਾ ਹੈਗਾ ਉਹਦੇ ਕੋਲ ਹੀ ਜਾਅਲੀ ਸਰਟੀਫਿਕੇਟ ਹੈਗਾ, ਤਾਂ ਉਹ ਜਿਹੜੇ ਉਸ ਸੰਸਥਾ ਵਿੱਚ ਕੰਮ ਮਤਲਬ ਪੜ੍ਹਨ ਵਾਲੇ ਹਜ਼ਾਰਾਂ ਵਿਅਕਤੀ ਜਾਂ ਜਿਹੜੇ ਹਜ਼ਾਰਾਂ ਵਿਦਿਆਰਥੀ ਜਿਹੜੇ ਪੜ੍ਹ ਵੀ ਰਹੇ ਨੇ, ਜਿਹੜੇ ਇਸ ਤੋਂ ਪਹਿਲਾਂ ਪੜ੍ਹ ਕੇ ਚਲੇ ਗਏ, ਤਾਂ ਉਹਨਾਂ ਦੇ ਜਿਹੜੇ ਸਰਟੀਫਿਕੇਟ ਨੇ ਉਹਨਾਂ ਤੇ ਇੱਕ ਸਵਾਲੀਆ ਚਿੰਨ੍ਹ ਲੱਗ ਜਾਂਦਾ ਹੈਗਾ, ਜਿਹਦੀ ਜਾਂਚ ਕਰਾਉਣੀ ਜਿਹੜੀ ਬੜੀ ਗੰਭੀਰ ਹੋ ਜਾਂਦੀ ਹੈ। ਕਿਉਂਕਿ ਮੈਂ ਦੁਬਾਰਾ ਫਿਰ ਉਹੀ ਗੱਲ ਕਰਦਾ ਕਿ ਜੇ ਕਿਤੇ ਨਾ ਕਿਤੇ ਉਸ ਸੰਸਥਾ ਦੇ ਵਿੱਚ ਫਰਜ਼ੀ ਜਿਹੜੇ ਹੈਗੇ ਨੇ ਸਰਟੀਫਿਕੇਟਾਂ ਦਾ ਜਿਹੜਾ ਮੁੱਦਾ ਕੰਮਕਾਰ ਚੱਲਦਾ ਰਿਹਾ ਹੈਗਾ, ਤਾਂ ਘੱਟੋ ਘੱਟ ਉੱਥੋਂ ਦੇ ਜਿਹੜੇ ਮੁਖੀ ਨੇ ਉਸ ਸੰਸਥਾ ਦੇ, ਉਹ ਆਪਦੇ ਬੱਚੇ ਨੂੰ ਤਾਂ ਆਪਦੇ ਪੁੱਤਰ ਨੂੰ ਤਾਂ ਉਹ ਸਰਟੀਫਿਕੇਟ ਕੋਈ ਅਸਲੀ ਉਹਨੂੰ ਕਰਵਾਉਂਦੇ ਕਿਤੇ ਨਾ ਕਿਤੋਂ। ਤਾਂ ਇਹ ਜਿਹੜਾ ਉਹਨਾਂ ਨੇ ਖੁਦ ਉਹਨਾਂ ਦਾ ਜਿਹੜਾ ਮੁੰਡਾ ਹੈਗਾ ਦੀਪਕ ਮਹਿਤਾ ਨਾਮ ਜਿਹੜਾ ਦੱਸ ਰਹੇ ਨੇ ਆਪਣੇ FIR ਦੇ ਵਿੱਚ, ਉਹਦੇ ਕੋਲ ਹੀ ਜਾਅਲੀ ਸਰਟੀਫਿਕੇਟ ਹੈਗਾ, ਤਾਂ ਉੱਥੋਂ ਪੜ੍ਹ ਕੇ ਗਏ ਔਰ ਪੜ੍ਹਨ ਵਾਲੇ ਜਿਹੜੇ ਆਪਣੇ ਦੇਸ਼ ਦੇ ਕੋਨੇ-ਕੋਨੇ ਤੋਂ ਉੱਥੋਂ ਪਤਾ ਲੱਗਿਆ ਗਿਆ ਕਿ ਉੱਥੋਂ ਜਿਹੜੇ ਵਿਦਿਆਰਥੀ ਆ ਕੇ ਪੜ੍ਹ ਰਹੇ ਨੇ, ਕੁਛ ਕੁ ਜਿਹੜਾ ਹੈਗਾ ਉਦੋਂ ਅੱਗੇ ਵੀ ਹੈਗਾ, ਕੁਛ ਜਿਹੜੀ ਆਪਦੀ ਹਾਜ਼ਰੀ ਦਿੰਦੇ ਵੀ ਨੇ, ਕੁਛ ਨਹੀਂ ਵੀ ਦਿੰਦੇ, ਇਹ ਇੱਕ ਵੱਖਰਾ ਵਿਸ਼ਾ ਹੈਗਾ, ਇਹਦੇ ਬਾਰੇ ਵੀ ਜਿਹੜੀ ਪੜਤਾਲ ਬਣਦੀ ਹੈ। ਪਰ ਹੁਣ ਜਿਵੇਂ ਪਹਿਲਾਂ ਵੀ ਆਪਾਂ ਗੱਲ ਕਰਦੇ ਹਾਂ ਕਿ ਪੰਜਾਬ ਸਰਕਾਰ ਦਾ ਜਿਹੜਾ ਮੇਨ ਫੋਕਸ ਸੀਗਾ, ਅੱਜ ਜਿਹੜੀ ਮੌਜੂਦਾ ਸਾਡੀ ਆਪ ਸਰਕਾਰ ਹੈਗੀ, ਉਹਦਾ ਫੋਕਸ ਸੀਗਾ ਸਿੱਖਿਆ ਤੇ ਸਿਹਤ। ਸਿਹਤ ਤੇ ਸਿੱਖਿਆ ਦੇ ਮਾਮਲੇ ਦੇ ਵਿੱਚ ਉਹਨਾਂ ਨੇ ਕਿਹਾ ਸੀ ਵੀ ਅਸੀਂ ਸੁਧਾਰ ਕਰਨਾ ਹੈਗਾ, ਔਰ ਸਿੱਖਿਆ ਤੇ ਸਿਹਤ ਦੇ ਵਿੱਚ ਸੁਧਾਰ ਕਿਸ ਤਰ੍ਹਾਂ ਹੋਊਗਾ ਜਦੋਂ ਇਸ ਤਰ੍ਹਾਂ ਇੱਕ ਜਿਹੜੀਆਂ ਸੰਸਥਾਵਾਂ ਜਿਹੜੀਆਂ ਸਿਹਤ ਨਾਲ ਜੁੜੀਆਂ ਹੋਈਆਂ ਨੇਗੀਆਂ, ਉਹਨਾਂ ਦੇ ਜਿਹੜੇ ਸਰਟੀਫਿਕੇਟ ਨੇ ਉਹ ਜਾਅਲੀ ਹੋ ਪਾਏ ਜਾ ਰਹੇ ਨੇ, ਔਰ ਉਹ ਵਿਅਕਤੀ ਜਿਹੜੇ ਜਾਅਲੀ ਸਰਟੀਫਿਕੇਟਾਂ ਦੇ ਨਾਲ ਡਿਗਰੀਆਂ ਲੈ ਕੇ ਆਪਣੇ ਆਪ ਨੂੰ ਡਾਕਟਰ ਕਹਾਉਣ ਲੱਗੇ ਨੇ, ਕੱਲ੍ਹ ਨੂੰ ਉਹ ਜਦੋਂ ਆਪਣੇ ਸ਼ਹਿਰ ਦੇ ਵਿੱਚ ਜਾਣਗੇ, ਕਿਸੇ ਪਿੰਡ ਦੇ ਵਿੱਚ ਜਾਣਗੇ, ਕਿਸੇ ਸਰਕਾਰੀ ਸੰਸਥਾ ਦੇ ਵਿੱਚ ਲੱਗਣਗੇ, ਉਹਨਾਂ ਸਰਟੀਫਿਕੇਟਾਂ ਦੇ ਨਾਲ ਸਿਹਤ ਖੇਤਰਾਂ ਵਿੱਚ ਸਰਵਿਸ ਦੇਣਗੇ, ਤਾਂ ਉਹਨਾਂ ਨੂੰ ਜਿਹੜੇ ਵਿਅਕਤੀ ਉਹਨਾਂ ਤੋਂ ਸੇਵਾਵਾਂ ਲੈਣਗੇ, ਉਹਨਾਂ ਬਾਰੇ ਜਿਹੜਾ ਹੈਗਾ ਆਪਾਂ ਭਲੀ ਭਾਂਤ ਸੋਚ ਸਕਦੇ ਹਾਂ ਕਿ ਉਹਨਾਂ ਦਾ ਭਵਿੱਖ ਕੀ ਹੋਊਗਾ ਵਿਚਾਰਿਆਂ ਦਾ।
ਸਿਹਤ ਖੇਤਰਾਂ 'ਚ ਸਰਵਿਸ ਦੇਣਗੇ।
ਉਹਨਾਂ ਦੀ ਸਿਹਤ ਨਾਲ ਹੀ ਲੋਕ ਖਿਲਵਾੜ ਕਰ ਰਹੇ ਨੇ, ਜਿਹੜੇ ਲੋਕ ਕਦੇ ਖੁਦ ਕਾਲਜ ਦੇ ਵਿੱਚ ਨਹੀਂ ਆਏ। ਇਹਨਾਂ ਦੇਖੋ ਜਿਹੜੇ ਇਹ ਸੰਸਥਾਵਾਂ ਜਿਹੜੇ ਇਸ ਤਰ੍ਹਾਂ ਦੇ ਕੋਰਸਜ਼ ਹੁੰਦੇ ਨੇ, BMS ਹੋ ਗਿਆ, ਬੈਚਲਰ ਇਨ ਆਯੁਰਵੈਦਿਕ ਮੈਡੀਕਲ ਸਾਇੰਸਜ਼, ਉਹਦੇ ਵਿੱਚ ਲੰਬਾ ਜਿਹੜਾ ਹੈਗਾ ਇੱਕ ਪੀਰੀਅਡ ਉਹਨਾਂ ਦੀ ਪੜ੍ਹਾਈ ਦਾ ਪ੍ਰੈਕਟੀਕਲ ਦੇ ਨਾਲ ਸੰਬੰਧਿਤ ਹੈਗਾ, ਮਨੁੱਖ ਦੀ ਸਿਹਤ ਦੇ ਨਾਲ ਸੰਬੰਧਿਤ ਆ ਵੀ ਉਹਨਾਂ ਨੂੰ ਕਿਵੇਂ ਕਿਹੜੀ ਗੋਲੀ ਕਿਸ ਵੇਲੇ ਦੇਣੀ ਹੈ, ਥਿਉਰੀ ਵੀ ਹੈਗੀ ਆ, ਪ੍ਰੈਕਟੀਕਲ ਵੀ ਹੈਗਾ। ਔਰ ਇਹ ਵਿਅਕਤੀ ਜਿਹੜੇ ਪ੍ਰੈਕਟੀਕਲ ਤਾਂ ਕਰਦੇ ਹੈ ਨਹੀਂਗੇ, ਉਸ ਤੋਂ ਬਿਨਾਂ, ਪ੍ਰੈਕਟੀਕਲ ਤੋਂ ਬਿਨਾਂ ਵੀ ਡਿਗਰੀ ਵੀ ਜਾਲੀ ਹੈ। ਵੀ ਇਹ ਜਿਹੜੇ ਇਸ ਬਾਰੇ ਜਿਹੜਾ ਪੰਜਾਬ ਦੀ ਸਰਕਾਰ ਨੂੰ, ਜਿੱਥੇ ਉਹ ਨਸ਼ਿਆਂ ਦੇ ਮੁੱਦੇ ਦੇ ਉੱਤੇ ਗੰਭੀਰ ਹੋਈ ਹੈ ਸਰਕਾਰ, ਸਿੱਖਿਆ ਤੇ ਸਿਹਤ ਦੀਆਂ ਗੱਲਾਂ ਕਰ ਰਹੀ ਹੈ ਸਰਕਾਰ ਵੀ ਅਸੀਂ ਇਹਦੇ ਵਾਸਤੇ ਮੋਹਰੀ ਰੋਲ ਅਦਾ ਕਰਨਾ, ਤਾਂ ਇਹ ਜਿਹੜੇ ਫਰਜ਼ੀ ਦਸਤਾਵੇਜ਼ ਨਾਲ ਕਿਸੇ ਨੂੰ ਡਾਕਟਰ ਬਣਾਉਂਦੇ ਨੇ, ਤਾਂ ਇਹ ਡਾਕਟਰ ਜਿਹੜੇ ਕੀ ਨੇ, ਇਹ ਲੋਕਾਂ ਨੂੰ ਠੀਕ ਕਰਨ ਦੇ ਨਾਂ ਤੇ ਗੋਲੀਆਂ ਜਿਹੜੇ ਨਸ਼ੇੜੀ ਨਸ਼ੇ ਵੰਡਦੇ ਨੇ ਤਾਂ ਕਿ ਇਹਨਾਂ ਕੋਲ ਵਾਰ-ਵਾਰ ਆ ਜਾਣ, ਕਿਉਂਕਿ ਇਹਨਾਂ ਨੂੰ ਸਿਹਤ ਦਾ ਤਾਂ ਕੋਈ ਬੜਾ ਇਹਨਾਂ ਨੂੰ ਨਾ ਤਾਂ ਕੋਈ ਪਤਾ ਹੈਗਾ ਮਨੁੱਖੀ ਸਿਹਤ ਦਾ ਨਾ, ਕਿਉਂਕਿ ਪ੍ਰੈਕਟੀਕਲ ਇਹਨਾਂ ਕੋਲ ਨਹੀਂ ਹੈਗਾ, ਥਿਉਰੀ ਇਹਨਾਂ ਨੇ ਨਹੀਂ ਕੀਤੀ, ਤਾਂ ਇਹ ਅੱਗੇ ਜਾ ਕੇ ਜਿਹੜਾ ਨਸ਼ੇਲੀਆਂ ਦਵਾਈਆਂ ਦਾ ਇਹੀ ਜਿਹੜੇ ਲੋਕ ਹੁੰਦੇ ਨੇ, ਅੱਗੇ ਜਾ ਕੇ ਉਹ ਨਸ਼ੀਲੀਆਂ ਦਵਾਈਆਂ ਦਾ ਜਿਹੜਾ ਵਪਾਰ ਕਰਨ ਲੱਗਦੇ ਨੇ, ਜਿਹਦੇ ਨਾਲ ਜਿਹੜਾ ਹੈਗਾ ਭਵਿੱਖ ਦੇ ਵਿੱਚ ਜਿਹੜੀ ਸਾਡੀ ਪਨੀਰੀ ਹੈ ਉਹਨੂੰ ਬੜਾ ਵੱਡਾ ਖਤਰਾ ਪੈਦਾ ਹੋ ਜਾਵੇਗਾ।
ਕਿ ਅਕਸਰ ਹੁਣੇ ਜੇ ਇੱਕ ਕਿਸਾਨ ਜਥੇਬੰਦੀਆਂ ਵੱਲੋਂ ਵੀ ਇੱਕ ਅਦਾਰੇ ਤੇ ਸਵਾਲ ਚੁੱਕੇ ਗਏ ਸੀ, ਔਰ ਕਿਵੇਂ ਦੇਖਦੇ ਹੋ ਜਿਵੇਂ ਨਾਨ ਅਟੈਂਡਿੰਗ ਸਕੂਲਾਂ ਵਿੱਚ ਭਰਤੀ ਕੀਤੇ ਜਾਂਦੇ ਆ ਬੱਚੇ, ਉਸੇ ਤਰ੍ਹਾਂ ਹੀ ਇੱਥੇ ਕਾਗਜ਼ਾਂ 'ਚ ਨਰਸਿੰਗ ਹੋ ਰਹੀ ਹੈ, ਕਾਗਜ਼ਾਂ 'ਚ ਹੀ ਬੀਐਡ ਹੋਈ ਜਾਂਦੀ ਹੈ, ਇਹ ਜਾਂ ਆਰਟ ਐਂਡ ਕਰਾਫਟ ਦੇ ਜਿਹੜੇ ਕੋਰਸਜ਼ ਹੈ ਜਾਂ ਵੈਦ ਉਪਵੈਦ ਦੇ ਜਿਹੜੇ ਕੋਰਸਜ਼ ਹੈ, ਉਹ ਸਟੂਡੈਂਟ ਤਾਂ ਇੱਥੇ ਆਏ ਹੀ ਨਹੀਂ ਹੁੰਦੇ, ਉਹਨੂੰ ਕਿਵੇਂ ਦੇਖਦੇ ਤੁਸੀਂ?
ਦੇਖੋ, ਜਿਵੇਂ ਆਪਾਂ ਪਹਿਲਾਂ ਵੀ ਗੱਲ ਕੀਤੀ ਸੀ ਕਿ ਤੁਹਾਡੀ ਗੱਲ ਬਿਲਕੁਲ ਠੀਕ ਹੈ ਕਿ ਸਿੱਖਿਆ ਦੇ ਨਿੱਜੀਕਰਨ ਹੋਣਾ ਅਲੱਗ ਚੀਜ਼ ਆ, ਹੁਣ ਤਾਂ ਵਪਾਰੀਕਰਨ ਹੋ ਚੁੱਕਿਆ ਇਸਦਾ, ਸਿੱਖਿਆ ਨੂੰ ਵੇਚਿਆ ਜਾ ਰਿਹਾ ਹੈਗਾ। ਪਿੱਛੇ ਜੇ ਤੁਸੀਂ ਆਪਾਂ ਪਹਿਲਾਂ ਤੁਸੀਂ ਗੱਲ ਕੀਤੀ ਹੈ ਜਿਹੜੀ ਕਿ ਮਾਨਸਾ ਦੇ ਨਾਲ ਲੱਗਦਾ ਜਿਹੜਾ ਬਠਿੰਡਾ ਜ਼ਿਲ੍ਹੇ ਦਾ ਪਿੰਡ ਹੈਗਾ, ਉੱਥੋਂ ਦੇ ਆਦਰਸ਼ ਸਕੂਲ ਦੇ ਵਿੱਚ ਕਿਸ ਤਰ੍ਹਾਂ ਕਿਸਾਨ ਯੂਨੀਅਨ ਨੇ ਉਸ ਚੀਜ਼ ਦਾ ਵਿਰੋਧ ਕੀਤਾ ਔਰ ਹੁਣ ਆਖਰਕਾਰ ਸਰਕਾਰ ਨੂੰ ਮਜਬੂਰ ਹੋ ਕੇ ਜਿਹੜਾ ਉਹਦਾ ਪ੍ਰਬੰਧ ਹੈਗਾ ਉਹ ਸਰਕਾਰੀ ਹੱਥਾਂ ਦੇ ਵਿੱਚ ਦੇਣਾ ਪਿਆ, ਕਿਉਂਕਿ ਜਿਹੜੇ ਉਸ ਚੀਜ਼ ਨੂੰ ਚਲਾਉਂਦੇ ਸੀਗੇ ਕਿਤੇ ਨਾ ਕਿਤੇ ਧਾਂਦਲੀਆਂ ਤਾਂ ਹੋਈਆਂ ਨੇਗੀਆਂ। ਪਹਿਲਾਂ ਵੀ ਆਪਾਂ ਦੇਖੀਏ ਕਿ ਮਾਨਸਾ ਦੇ ਵਿੱਚ ਬਹੁਤ ਸਾਰੀਆਂ ਸੰਸਥਾਵਾਂ ਜਿਹੜੀਆਂ ਸੀਗੀਆਂ ਉਹ ਨਰਸਿੰਗ ਖੇਤਰ ਦੇ ਵਿੱਚ ਉਹ ਵੀ ਵਿਵਾਦਾਂ ਦੇ ਵਿੱਚ ਰਹੀਆਂ ਨੇ ਕਿਸੇ ਅਲੱਗ-ਅਲੱਗ ਕਾਰਨਾਂ ਦੇ ਕਰਕੇ। ਉਹ ਕਾਰਨ ਕੋਈ ਉਹ ਵੀ ਇੱਕ ਜਿਹੜੇ ਉਹ ਕਾਰਨ ਸੀਗੇ, ਮਤਲਬ ਕੋਈ ਉੱਥੋਂ ਜਿਹੜੀਆਂ ਗੈਰ ਅਨੈਤਿਕ ਜਿਹੜੀਆਂ ਗੈਰ ਕਾਨੂੰਨੀ ਔਰ ਅਨੈਤਿਕ ਗਤੀਵਿਧੀਆਂ ਹੁੰਦੀਆਂ ਸੀਗੀਆਂ, ਉਹ ਵੀ ਇਹਦਾ ਹਿੱਸਾ ਸੀਗਾ ਇੱਕ, ਕਿ ਕਿਸੇ ਤਰ੍ਹਾਂ ਦਾ ਜਿਹੜੇ ਉੱਥੋਂ ਦੇ ਉਹਨਾਂ ਸੰਸਥਾਵਾਂ ਦੇ ਡਾਇਰੈਕਟਰ ਸੀਗੇ ਜਾਂ ਮੁਖੀ ਸੀਗੇ, ਉਹ ਵਿਦਿਆਰਥੀਆਂ ਨੂੰ ਵਿਦਿਆਰਥਣਾਂ ਨੂੰ ਜਿਹੜਾ ਹੈਗਾ ਗੁੰਮਰਾਹ ਕਰਕੇ ਉਹਨਾਂ ਨੂੰ ਬਲੈਕਮੇਲ ਕਰਕੇ ਉਹਨਾਂ ਤੋਂ ਜਿਹੜਾ ਉਹਨਾਂ ਦੇ ਨੰਬਰ ਲਵਾਉਣ ਦੀਆਂ ਗੱਲਾਂ ਕਰਦੇ ਸੀਗੇ।
ਗਤੀਵਿਧੀਆਂ
ਔਰ ਕੁਛ ਕੁ ਜਿਹੜੇ ਵਿਦਿਆਰਥੀ ਸੀਗੇ ਜਿਨ੍ਹਾਂ ਦਾ ਪੜ੍ਹਾਈ ਲਿਖਾਈ ਵੱਲ ਕੋਈ ਬਹੁਤਾ ਧਿਆਨ ਨਹੀਂ ਹੁੰਦਾ, ਉਹ ਇਹਨਾਂ ਦੇ ਝਾਂਸੇ ਵਿੱਚ ਛੇਤੀ ਆ ਜਾਂਦੇ ਨੇ, ਉਹਨਾਂ ਨੂੰ ਇਹ ਹੋ ਜਾਂਦਾ ਗਾ, ਹਾਂਜੀ, ਜਿਹੜਾ ਉਹਨਾਂ ਦਾ ਮਤਲਬ ਅਤਿਆਚਾਰ ਹੁੰਦਾ, ਉਹ ਇਹਨਾਂ ਦੀਆਂ ਗੱਲਾਂ ਜ਼ਿਆਦਾ ਛੇਤੀ ਆ ਜਾਂਦੇ ਨੇ ਵੀ ਸਾਨੂੰ ਡਿਗਰੀ ਦਿਓ।
ਬਿਲਕੁਲ ਇਮੋਸ਼ਨਲ ਤੇ ਫਿਜ਼ੀਕਲ ਅਤਿਆਚਾਰ ਹੁੰਦਾ ਰਿਹਾ ਇਹਨਾਂ ਤੇ।
ਉਹਦੇ ਵਾਸਤੇ ਉਹ ਜਿਹੜਾ ਵੱਖ-ਵੱਖ ਤਰ੍ਹਾਂ ਦੇ ਸਮਝੌਤੇ ਕਰਨ ਨੂੰ ਵੀ ਤਿਆਰ ਹੋ ਜਾਂਦੇ ਨੇ, ਪਰ ਉਹਦਾ ਜਿਹੜਾ ਖਮਿਆਜਾ ਹੈਗਾ ਉਹ ਆਮ ਲੋਕਾਂ ਨੂੰ, ਜਦੋਂ ਉਹ ਲੋਕ ਉਹੀ ਜਿਹੜੀਆਂ ਸਰਕਾਰੀ ਸੰਸਥਾਵਾਂ ਦੇ ਵਿੱਚ ਆਉਂਦੇ ਨੇ, ਉਹਦਾ ਖਮਿਆਜਾ ਆਮ ਲੋਕਾਂ ਨੂੰ ਭੁਗਤਣਾ ਪੈਂਦਾ ਹੈਗਾ। ਇਹਨਾਂ ਦੀਆਂ ਇੱਥੋਂ ਦੇ ਵਪਾਰੀਕਰਨ ਦੀਆਂ ਜਾਂ ਇਹਨਾਂ ਦੀਆਂ ਜਿਹੜੀਆਂ ਐਸ਼ੋ ਆਰਾਮ ਦੀਆਂ ਜਿਹੜੀਆਂ ਗਤੀਵਿਧੀਆਂ ਨੇਗੀਆਂ, ਉਹਦਾ ਖਮਿਆਜਾ ਆਮ ਲੋਕ ਜਿਹੜੇ ਇਹਨਾਂ ਦੇ ਸ਼ੋਸ਼ਣ ਦਾ ਜਿਹੜਾ ਇਹ ਮੈਡੀਕਲ ਮਾਫੀਆ ਹੈਗਾ ਉਹਦਾ ਇਹ ਸ਼ਿਕਾਰ ਹੁੰਦੇ ਨੇ। ਉਹਦੇ ਪ੍ਰਤੀ ਜਿਹੜਾ ਹੈਗਾ ਜਾਂ ਹੋਰ ਵੀ ਵੱਖ-ਵੱਖ ਤਰ੍ਹਾਂ ਦੇ ਜੇ ਸਿੱਖਿਆ ਦੀ ਗੱਲ ਕਰੀਏ ਕਿ ਜਿਹੜੇ ਵੱਖ-ਵੱਖ ਡਿਗਰੀ ਕਾਲਜ ਨੇਗੇ, ਕੋਈ ਜਿਹੜੇ ਪ੍ਰੋਫੈਸ਼ਨਲ ਕਾਲਜ, ਕੋਈ ਆਰਟ ਐਂਡ ਕਰਾਫਟ ਦੇ ਕਾਲਜ ਮਾਨਸਾ 'ਚ ਬੜੇ ਧੜਾਧੜ ਖੁੱਲ੍ਹੇ ਸੀਗੇ, ਉਹ ਹੁਣ ਕੁਛ ਨਾ ਕੁਛ ਬੰਦ ਵੀ ਹੋਏ ਨੇ ਜਿਹੜਾ ਹੈਗਾ ਸਰਕਾਰਾਂ ਦੀਆਂ ਸਖਤੀਆਂ ਦੇ ਕਾਰਨ। ਪਰ ਹਲੇ ਵੀ ਜਿਹੜਾ ਹੈਗਾ ਜੇ ਆਪਾਂ ਹਾਜ਼ਰੀ ਦੀ ਗੱਲ ਕਰੀਏ ਤਾਂ ਜਿਵੇਂ ਕੋਈ ਬੀਐਡ ਕਾਲਜ ਨੇਗੇ, ਉੱਥੇ ਵੀ ਕੀ ਹੈਗਾ ਕਿ ਉਹਦੇ ਵਿੱਚ ਵੀ ਪ੍ਰੈਕਟੀਕਲ ਤੌਰ ਤੇ ਪੜ੍ਹਾਉਣ ਦੀਆਂ ਜੋ ਟੀਚਿੰਗ ਪ੍ਰੈਕਟਿਸ ਦੀਆਂ ਗੱਲਾਂ ਚੱਲਦੀਆਂ ਨੇਗੀਆਂ ਵਿਦਿਆਰਥੀਆਂ ਦੀਆਂ, ਉਹਨਾਂ ਨੂੰ ਟੀਚਿੰਗ ਪ੍ਰੈਕਟਿਸ ਕਰਵਾ ਜਿਹੜੀ ਹੈਗੀ ਉਹ ਲੱਗਦੀ ਹੈ ਉਹਨਾਂ ਦੀ ਬੀਐਡ ਦੇ ਵਿੱਚ, ਉਹ ਵੀ ਉਹ ਜਿਹੜੇ ਲਾਉਣ ਨਹੀਂ ਆਉਂਦੇ। ਉਹੀ ਗੱਲ ਤੁਹਾਡੀ ਕਿ ਪੇਪਰਾਂ ਦਾ ਜਿਹੜਾ ਤੱਕ ਸਿਰਫ ਸੀਮਿਤ ਰੱਖਿਆ ਹੁੰਦਾ ਉਹਨਾਂ ਨੇ, ਕਿ ਕਈ ਵਾਰ ਤਾਂ ਦੇਖਿਆ ਗਿਆ ਕਿ ਪੇਪਰਾਂ ਤੱਕ ਵੀ ਐਡਜਸਟਮੈਂਟ ਜਿਹੜੀਆਂ ਇਹ ਸ਼ੀਟਾਂ ਵਗੈਰਾ ਦੀਆਂ ਆਪਣੀਆਂ ਕਰਦੇ ਨੇ। ਬੜਾ ਵੱਡਾ ਇੱਕ ਵਪਾਰ, ਜਦੋਂ ਗੱਲ ਵਪਾਰੀਕਰਨ ਤੇ ਹੋ ਜੇ ਤਾਂ ਉਦੋਂ ਇਹ ਕੁਛ ਵੀ ਜਿਹੜਾ ਹੈਗਾ ਵਪਾਰ ਦੇ ਵਿੱਚ ਕੁਛ ਵੀ ਜਿਹੜਾ ਹਰ ਤਰ੍ਹਾਂ ਦੇ ਹਥਕੰਡੇ ਅਪਣਾ ਕੇ ਇਹਨਾਂ ਦਾ ਜਿਹੜਾ ਮਕਸਦ ਹੁੰਦਾ ਹੈਗਾ ਕਿ ਅਸੀਂ ਆਪਣੇ ਗਾਹਕ ਨੂੰ ਖੁਸ਼ ਕਰਨਾ ਹੈਗਾ। ਗਾਹਕ ਉਹ ਵਿਦਿਆਰਥੀ ਨੇ ਜਿਹੜੇ ਪੈਸੇ ਦੇ ਕੇ ਡਿਗਰੀਆਂ ਲੈਂਦੇ ਨੇ। ਇਸ ਚੀਜ਼ ਦੇ ਉੱਤੇ ਪਹਿਲਾਂ ਵੀ ਜਿਹੜੀਆਂ ਗੱਲਾਂ ਚੱਲੀਆਂ ਸੀ ਕਿ ਜਾਅਲੀ ਸਰਟੀਫਿਕੇਟ ਦੇ ਆਧਾਰ ਤੇ ਕੋਈ ਜਾਤੀ ਆਧਾਰ ਸਰਟੀਫਿਕੇਟ ਜਾਲੀ ਸੀ ਜਿਹੜੇ, ਉਹਨਾਂ ਦੇ ਆਧਾਰ ਤੇ ਕੋਈ ਬੰਦੇ ਲੱਗੇ ਨੇ, ਕਈ ਕਈ ਆਪਣੇ ਪ੍ਰਸਿੱਧ ਗਾਇਕ ਨੇ ਬਠਿੰਡਾ ਜ਼ਿਲ੍ਹੇ ਨਾਲ ਸੰਬੰਧਿਤ, ਉਹਨਾਂ ਦੀ ਸੋਚਿਆ ਕਹਿ ਰਹੇ ਸੀ ਕਿ ਉਹਨਾਂ ਦੀ ਸਰਕਾਰਾਂ ਤੱਕ ਪਹੁੰਚ ਜਿਹੜੀ ਮੌਜੂਦਾ ਸਰਕਾਰ ਹੈਗੀ ਉੱਥੇ ਉਹਨਾਂ ਦਾ ਹੱਥ ਪੈਂਦਾ ਸੀਗਾ, ਉਹਦੇ ਵਾਸਤੇ ਵੀ ਜਿਹੜਾ ਮੁੱਦਾ ਉਹ ਵਿੱਚ ਹੀ ਦੱਬਿਆ ਗਿਆ। ਔਰ ਜਿਸ ਤਰ੍ਹਾਂ ਇੱਕ ਰਿਜ਼ਰਵੇਸ਼ਨ ਬਚਾਓ ਮੋਰਚੇ ਵਾਲਿਆਂ ਨੇ ਜਾਲੀ ਸਰਟੀਫਿਕੇਟਾਂ ਦਾ ਇੱਕ ਮੁਹਿੰਮ ਚਲਾਈ ਸੀਗੀ, ਤਾਂ ਅਸੀਂ ਚਾਹੁੰਦੇ ਹਾਂ ਕਿ ਸਰਕਾਰ ਇਸ ਤੇ ਖੁਦ ਜਿਹੜਾ ਕੰਮ ਕਰੇ ਕਿ ਜਾਲੀ ਸਰਟੀਫਿਕੇਟ, ਕਈ ਸਰਟੀਫਿਕੇਟ ਦੇਖੋ ਮੈਡੀਕਲ ਨਾਲ ਸੰਬੰਧਿਤ ਨੇ। ਸਰਟੀਫਿਕੇਟ ਜੇ ਆਪਾਂ ਸਰਟੀਫਿਕੇਟਾਂ ਦੀ ਗੱਲ ਕਰੀਏ ਤਾਂ ਕਈ ਲੋਕ ਜਿਹੜੇ ਹੈਗੇ ਨੇ ਮੈਡੀਕਲ ਸਰਟੀਫਿਕੇਟ ਜਿਹੜੇ ਜਾਲੀ ਬਣਾ ਕੇ ਉਹਦਾ ਲਾਹਾ ਲੈਂਦੇ ਨੇ ਨੌਕਰੀਆਂ ਦੇ ਵਿੱਚ, ਤਰੱਕੀਆਂ ਦੇ ਵਿੱਚ। ਉਹਦੇ ਵਾਸਤੇ ਵੀ ਜਿਹੜਾ ਹੈਗਾ ਇਹਨੂੰ ਦੇਖਣਾ ਪਊਗਾ, ਕਿਉਂਕਿ ਜਿਹੜਾ ਇਹ ਮਤਲਬ ਮੈਡੀਕਲ ਸਰਟੀਫਿਕੇਟ ਜਾਲੀ ਬਣਾ ਕੇ ਜਾਂ ਕੋਈ ਕਿਸੇ ਤਰ੍ਹਾਂ ਦੇ ਸਿੱਖਿਆ ਨਾਲ ਸੰਬੰਧਿਤ ਸਰਟੀਫਿਕੇਟ ਬਣਾ ਕੇ, ਉਹ ਬਹੁਤ ਸਾਰੇ ਲੋਕ ਜਿਹੜੇ ਖੁਦ ਉਹਨਾਂ ਅਸਲੀਅਤ ਦੇ ਵਿੱਚੋਂ ਪੀੜਤ ਨੇ, ਉਹਨਾਂ ਨੂੰ ਇਹ ਜਿਹੜੀਆਂ ਸਹੂਲਤਾਂ ਨੇ ਮੈਡੀਕਲ ਸਹੂਲਤਾਂ ਦਾ ਉਹ ਓਨਾ ਲਾਭ ਨਹੀਂ ਮਿਲ ਸਕਦਾ ਜਿੰਨਾ ਇਹ ਜਿਹੜੇ ਜਾਲੀ ਸਰਟੀਫਿਕੇਟ ਵਾਲੇ ਲੈ ਜਾਂਦੇ ਨੇ।
ਤੁਹਾਨੂੰ ਨਹੀਂ ਲੱਗਦਾ ਵੀ ਸਰਕਾਰ ਨੂੰ ਇਹ ਜਿਹੜੇ ਸਾਰੇ ਮਾਨਸਾ ਜ਼ਿਲ੍ਹੇ ਦੇ ਜਿਹੜੇ, ਮਾਨਸਾ ਕੀ ਮੈਂ ਕਹਿੰਦਾ ਪੰਜਾਬ ਭਰ ਦੇ ਜਿੰਨੇ ਵੀ ਨਿੱਜੀਕਰਨ ਕੀਤਾ ਹੋਇਆ ਪ੍ਰਾਈਵੇਟ ਸਿੱਖਿਆ ਵੰਡ ਰਹੇ ਨੇ, ਉਹਨਾਂ ਦੀ ਪੂਰੀ ਡੀਪਲੀ ਜਾਂਚ ਕਰਨੀ ਚਾਹੀਦੀ ਹੈ ਔਰ ਕਿੰਨੀਆਂ ਸੀਟਾਂ ਸੀ, ਕੀ ਸੀਗਾ? ਕਿਉਂਕਿ ਆਪਾਂ ਅਕਸਰ ਪਹਿਲਾਂ ਵੀ ਦੇਖਿਆ ਸੀ ਕਿ ਇਦੋਂ ਪਹਿਲਾਂ ਕਈ ਸਾਲ ਪਹਿਲਾਂ ਜਾਲੀ ਵਕੀਲ ਵੀ ਆਏ ਸੀਗੇ, ਜਿਨ੍ਹਾਂ ਦੀਆਂ ਡਿਗਰੀਆਂ ਖੋਹੀਆਂ ਗਈਆਂ ਔਰ ਡਿਗਰੀਆਂ ਸਰੈਂਡਰ ਕੀਤੀਆਂ ਗਈਆਂ, ਉਹ ਵੀ ਨਿੱਜੀਕਰਨ ਦਾ ਸ਼ਿਕਾਰ ਹੋਇਆ ਜਿਹੜੇ ਵਕੀਲ ਵੀ ਬਣੇ ਸੀ। ਉਸੇ ਤਰ੍ਹਾਂ ਦਾ ਜਿਹੜਾ ਸਕੈਂਡਲ ਹੈ ਇਹ ਐਜੂਕੇਸ਼ਨ 'ਚ ਇੱਥੇ ਹੋ ਰਿਹਾ ਜਾਂ ਮੈਡੀਕਲ ਕਿੱਤੇ 'ਚ ਹੋ ਰਿਹਾ, ਇਸ ਤੇ ਸਰਕਾਰ ਨੂੰ ਗੰਭੀਰ ਹੋਣਾ ਚਾਹੀਦਾ।
ਬਿਲਕੁਲ ਤੁਹਾਡੀ ਗੱਲ ਨਾਲ ਮੈਂ ਬਿਲਕੁਲ ਸਹਿਮਤ ਹਾਂਗਾ ਕਿ ਜਿਸ ਤਰ੍ਹਾਂ ਤੁਸੀਂ ਆ ਵਕੀਲਾਂ ਵਾਲੀ ਗੱਲ ਕੀਤੀ ਹੈ ਕਿ ਉਹਦੇ ਵਿੱਚ ਵੀ ਕੀ ਸੀਗਾ ਕਿ ਹਿਮਾਚਲ ਪ੍ਰਦੇਸ਼ ਦੀ ਇੱਕ ਯੂਨੀਵਰਸਿਟੀ ਸੀ ਜਿਹੜੀ, ਉਹ ਵਕੀਲਾਂ ਨੂੰ ਜਿਹੜਾ ਹੈਗਾ ਆਪਣਾ ਉਹਨਾਂ ਦੀ ਵਕਾਲਤ ਨਾਲ ਸੰਬੰਧਿਤ ਡਿਗਰੀਆਂ ਦਿੰਦੀ ਸੀਗੀ। ਉਹਦੇ ਵਿੱਚ ਮੈਂ ਸਮਝਦਾ ਕਿ ਜਿਹੜੇ ਲੋਕਾਂ ਨੇ ਉੱਥੋਂ ਡਿਗਰੀਆਂ ਲਈਆਂ ਨਹੀਂ ਆ, ਜਿਵੇਂ ਤੁਸੀਂ ਗੱਲ ਕੀਤੀ ਹੈ ਕਿ ਉਸ ਕਾਲਜ ਨੂੰ ਕਿੰਨੀਆਂ ਸੀਟਾਂ ਅਲਾਟ ਹੋਈਆਂ ਨੇ UGC ਵੱਲੋਂ, ਯੂਨੀਵਰਸਿਟੀ ਗ੍ਰਾਂਟ ਕਮਿਸ਼ਨ ਵੱਲੋਂ, ਜਾਂ ਉਸ ਯੂਨੀਵਰਸਿਟੀ ਨੂੰ ਕਿੰਨੀਆਂ ਸੀਟਾਂ ਅਲਾਟ ਨੇ ਕਿਸੇ ਵੀ ਕੋਰਸ ਦੇ ਸੰਬੰਧਿਤ, ਤਾਂ ਉਸ ਦਾ ਪੂਰਾ ਪੂਰਾ ਜਿਹੜਾ ਸਰਕਾਰ ਨੂੰ ਟਾਈਮ ਟੂ ਟਾਈਮ ਉਹਦੀ ਜਿਹੜੀ ਹੈਗੀ ਉਹਦਾ ਪੂਰਾ ਧਿਆਨ ਰੱਖਣਾ ਚਾਹੀਦਾ ਹੈਗਾ, ਉਹਦੀ ਜਾਂਚ ਕਰਦੇ ਰਹਿਣਾ ਚਾਹੀਦਾ ਹੈਗਾ। ਹੁਣ ਜੇ ਗੱਲ ਕਰੀਏ ਕਿ ਹਿਮਾਚਲ ਦੇ ਵਿੱਚ ਵੀ ਕੀ ਹੋਇਆ ਸੀਗਾ ਕਿ ਸਰਕਾਰ ਨੇ ਟਾਈਮ ਰਹਿੰਦੇ ਹੋਏ ਉਸ ਯੂਨੀਵਰਸਿਟੀ ਦੀਆਂ ਸੀਟਾਂ ਦਾ ਧਿਆਨ ਨਹੀਂ ਰੱਖਿਆ ਕਿ ਕਿੰਨੀਆਂ ਉਹਨਾਂ ਨੂੰ ਸੀਟਾਂ ਅਲਾਟ ਹੋਈਆਂ ਹੋਈਆਂ ਨੇ ਤਾਂ ਕਿੰਨੀਆਂ ਉਹ ਕਿੰਨੇ ਲੋਕਾਂ ਨੂੰ LLB ਕਰਵਾ ਲਏ। ਉਹਦੇ ਵਿੱਚ ਕੀ ਹੈਗਾ ਕਿ ਜਿਹੜੇ ਵਿਅਕਤੀ ਨੇ ਉੱਥੋਂ LLB ਕੀਤੀ ਹੈ ਉਹਦੀ ਡਿਗਰੀ ਸਹੀ ਹੈ, ਉਹਦੀ ਡਿਗਰੀ ਜਿਹੜੀ ਹੈਗੀ ਕੋਰਟ ਨੇ ਵੀ ਉਹਦਾ ਮਤਲਬ ਕੇਸਿਸ ਹੋਏ ਨੇ, ਤਾਂ ਉਹ ਕੋਰਟ ਨੇ ਕਿਹਾ ਕਿ ਉੱਥੇ ਜਾ ਕੇ ਯੂਨੀਵਰਸਿਟੀ ਨੇ ਮੰਨਿਆ ਵੀ ਹਾਂਜੀ ਇਹ ਡਿਗਰੀਆਂ ਸਹੀ ਨੇ ਇਹਨਾਂ ਦੀਆਂ, ਉਹਨਾਂ ਵਿੱਚ ਕੋਈ ਜਿਹੜਾ ਹੈਗਾ ਜਾਲੀ ਡਿਗਰੀ ਦਾ ਮਤਲਬ ਇਹ ਹੈ ਦੇਖੋ ਜੀ ਵੀ ਉਹ ਬੰਦਾ ਉੱਥੇ ਗਿਆ ਨਹੀਂ, ਇੱਕ ਊਂ ਹੀ ਉੱਥੇ ਬਾਹਰ ਕੈਫੇ ਤੇ ਤਿਆਰ ਕਰਕੇ ਉਹਨੇ ਬਣਾ ਕੇ ਦੇਤੀ, ਪਰ ਉਹਨਾਂ ਦੀਆਂ ਉੱਥੇ ਹਾਜ਼ਰੀਆਂ ਵੀ ਲੱਗਦੀਆਂ ਰਹੀਆਂ ਨੇ। ਪਰ ਰੌਲਾ ਕਿੱਥੇ ਸੀਗਾ ਉਸ LLB ਵਾਲੇ ਚੱਕਰ ਦੇ ਵਿੱਚ ਵੀ ਇਹੀ ਰੌਲਾ ਸੀਗਾ ਕਿ ਸੀਟਾਂ ਤਾਂ ਮੰਨ ਲਓ ਹੋਈਆਂ ਸੀ UGC ਵੱਲੋਂ ਉਹਨਾਂ ਨੂੰ ਅਲਾਟ 500, ਤਾਂ LLB ਉਹਨਾਂ ਨੇ ਕਰਾਤੀ 5000 ਵਿਅਕਤੀ ਨੂੰ। ਹੁਣ ਜਿਹੜੇ ਉਹ 4500 ਅਲੱਗ ਨੇ ਬੰਦੇ, ਫੀਸਾਂ ਉਹਨਾਂ ਨੇ ਵੀ ਭਰੀਆਂ ਨੇ, ਉਹਨਾਂ ਨੇ ਪੇਪਰ ਵੀ ਦਿੱਤੇ ਨੇ, ਪਰ ਸਿਰਫ ਇਹ ਕਿ ਸਰਕਾਰ ਦਾ ਜਿਹੜਾ ਉਸ ਹਿਮਾਚਲ ਪ੍ਰਦੇਸ਼ ਦੀ ਸਰਕਾਰ ਨੇ ਉਸ ਯੂਨੀਵਰਸਿਟੀ ਦਾ ਧਿਆਨ ਨਹੀਂ ਦਿੱਤਾ ਟਾਈਮ ਟੂ ਟਾਈਮ ਵੀ ਇਹਨਾਂ ਨੂੰ 500 ਸੀਟ ਅਲਾਉਡ ਆ ਮੰਨ ਲਓ ਉਦਾਹਰਨ ਦੇ ਤੌਰ ਤੇ LLB ਦੀ, ਤੇ 5000 ਵਕੀਲ ਇਹਨਾਂ ਨੇ ਇੱਕ ਸਾਲ 'ਚ ਬਣਾ ਕੇ ਤੋਰਤਾ, ਤਾਂ ਉਹਦੇ ਜਿਹੜੇ 4500 ਬੰਦੇ ਸੀ ਉਹਨਾਂ ਨੇ ਫੀਸਾਂ ਵੀ ਭਰਤੀਆਂ, ਉਹਨਾਂ ਦੀਆਂ ਫੀਸਾਂ ਵੀ ਖਰਾਬ ਹੋ ਗਈਆਂ। ਔਰ ਉਸ ਤੋਂ ਬਾਅਦ ਜਿਹੜਾ ਸਮਾਜਿਕ ਦੇ ਵਿੱਚ ਜਿਹੜਾ ਉਹਨਾਂ ਦਾ ਰੁਤਬਾ ਡਾਊਨ ਹੋਇਆਗਾ, ਉਹਦੀ ਜਿਹੜੀ ਭਰਪਾਈ ਹੈ ਉਹ ਨਾ ਤਾਂ ਇਹਨਾਂ ਦੀਆਂ ਕੋਈ ਫੀਸਾਂ ਸਰਕਾਰ ਕਰ ਸਕਦੀ ਹੈ, ਕਿ ਕਿਸ ਕਿਸ ਤਰ੍ਹਾਂ ਜਿਹੜਾ ਹੈਗਾ ਉਹਨਾਂ ਨੂੰ ਜਿਹੜਾ ਮਾਨਸਿਕ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ, ਜਾਂ ਜਿਹੜੇ ਆਸੇ-ਪਾਸੇ ਲੋਕ ਉਹਨਾਂ ਜਿੱਥੇ ਉਹਨਾਂ ਨੇ ਵਕਾਲਤ ਦੀ ਡਿਗਰੀ ਲੈ ਕੇ ਕੰਮ ਕਰਨਾ ਸ਼ੁਰੂ ਕਰਤਾ ਸੀ, ਬਾਅਦ ਦੇ ਵਿੱਚ ਉਹਨਾਂ ਨੂੰ ਸਰੈਂਡਰ ਕਰਾਉਣੀ ਪਈ, ਉੱਥੇ ਜਿਹੜਾ ਹਾਸੋਹੀਣੀ ਸਥਿਤੀ ਦਾ ਉਹਨਾਂ ਨੂੰ ਸਾਹਮਣਾ ਕਰਨਾ ਪਿਆ।
ਉਹ ਵੱਖਰਾ।
ਤਾਂ ਸਰਕਾਰ ਨੂੰ ਚਾਹੀਦਾ ਹੈਗਾ ਕਿ ਵੀ ਇਸ ਦੀ ਪੂਰੀ ਜਿਹੜੀ ਗੌਰ ਕਰੇ ਔਰ ਜਿਹੜੇ ਵਿਦਿਆਰਥੀ ਨੇ ਉਹਨਾਂ ਨੂੰ ਵੀ ਆਪਣੀ ਜਿਹੜੀ ਐਡਮਿਸ਼ਨ ਲੈਣ ਤੋਂ ਪਹਿਲਾਂ ਚੰਗੀ ਤਰ੍ਹਾਂ ਉਸ ਕਾਲਜ ਦੇ ਸਟੇਟਸ ਬਾਰੇ, ਉਸਦੀਆਂ ਜਿਹੜੀਆਂ ਕਿੰਨੀਆਂ ਉਹਨਾਂ ਨੂੰ ਸੀਟਾਂ ਅਲਾਟ ਹੋਈਆਂ ਹੋਈਆਂ ਨੇਗੀਆਂ, ਇਹ ਵੀ ਆਪਣਾ ਫਰਜ਼ ਹੈ ਵੀ ਉਹਨਾਂ ਨੂੰ ਪੂਰੀ ਤਰ੍ਹਾਂ ਘੋਖ ਪੜਤਾਲ ਕਰਨ ਤੋਂ ਬਾਅਦ ਹੀ ਐਡਮਿਸ਼ਨ ਲਿਆ ਕਰਨ। ਹੁਣ ਜਿਵੇਂ ਇਹ ਆਪਾਂ ਸ਼ੁਰੂ 'ਚ ਗੱਲ ਕੀਤੀ ਸੀ ਕਿ ਕਿਹੜਾ ਆਪਣਾ ਨਰਸਿੰਗ ਕਾਲਜ ਆ ਆਪਣੇ ਕਸਬਾ ਭੀਖੀ ਦੇ ਵਿੱਚ, ਹੁਣ ਉਹ ਇਸ ਗੱਲ ਦਾ ਧੱਕਾ ਜਿਹੜਾ ਹੈਗਾ ਵਿਦਿਆਰਥੀ ਨੂੰ ਸੋਚਣਾ ਬਣਦਾ ਹੈਗਾ ਕਿ ਜਦੋਂ ਇਸ ਸੰਸਥਾ ਦੇ ਮੁਖੀ ਦਾ, ਜਾਂ ਹੋ ਸਕਦਾ ਇਹ ਵੀ ਸੁਣਨ ਚ ਆਇਆ ਕਿ ਉੱਥੇ ਪੜ੍ਹਾ ਰਹੇ ਨੇ ਉਹ ਜਿਹੜੇ ਉਹ ਜਿਨ੍ਹਾਂ ਦੇ ਪਰਚਾ ਦਰਜ ਹੋਇਆਗਾ, ਕਹਿੰਦੇ ਵੀ ਉਹ ਪੜ੍ਹਾ ਰਹੇ ਨੇ ਉਹਨਾਂ ਵਿਦਿਆਰਥੀਆਂ ਨੂੰ, ਤਾਂ ਉਹ ਜਿਹੜੇ ਵਿਦਿਆਰਥੀ ਨੇ ਜਾਂ ਜਿਹੜੇ ਉਸ ਸੰਸਥਾ ਵਿੱਚ ਆਉਣ ਵਾਲੇ ਵਿਦਿਆਰਥੀ ਨੇ, ਉਹਨਾਂ ਵਾਸਤੇ ਸੋਚਣ ਦੀ ਲੋੜ ਹੈਗੀ ਵੀ ਇੱਕ ਸੰਸਥਾ ਦਾ ਮੁਖੀ ਜਿਹੜਾ ਖੁਦ ਆਪਦੇ ਬੇਟੇ ਦੀ ਜਿਹੜੀ ਡਿਗਰੀ ਆ ਉਹਨੂੰ ਜਾਲੀ ਡਿਗਰੀ ਦੇ ਸਕਦਾ, ਤਾਂ ਉਹ ਜਿਹੜੇ ਦੂਜੇ ਵਿਦਿਆਰਥੀ ਨੇ, ਜੇ ਆਪਾਂ ਵਪਾਰੀਕਰਨ ਦੇ ਹਿਸਾਬ ਨਾਲ ਦੇਖੀਏ ਤਾਂ ਉਹਨਾਂ ਦੇ ਗਾਹਕ ਨੇ, ਤਾਂ ਉਹ ਗਾਹਕ ਨੂੰ ਤਾਂ ਮਾੜੀ ਚੀਜ਼ ਪਹਿਲਾਂ ਦੇ ਸਕਦਾ, ਜਦੋਂ ਆਪਦੇ ਬੱਚੇ ਨੂੰ ਗਲਤ ਚੀਜ਼ ਦੇ ਸਕਦਾ ਉਹ।
ਬੇਟੇ ਨੂੰ। ਬਿਲਕੁਲ ਬਿਲਕੁਲ।
ਇਹ ਸੋਚਣ ਦੀ ਲੋੜ ਆ ਉਹਨਾਂ ਨੂੰ, ਇਹਨਾਂ ਜਿਹੜੇ ਉੱਥੇ ਸੰਸਥਾ ਵਿੱਚ ਪੜ੍ਹਨ ਵਾਲੇ ਮਾਪੇ ਨੇ ਜਿਹੜੇ, ਉਹਨਾਂ ਨੂੰ ਵੀ ਅਸੀਂ ਬੇਨਤੀ ਕਰਦੇ ਆਂਗੇ ਕਿ ਸਰਕਾਰਾਂ ਦੀ ਵੀ ਆਪਾਂ ਸਮਝਦੇ ਹਾਂ ਕਿ ਡਿਊਟੀ ਹੁੰਦੀ ਹੈ ਤੇ ਕੁਛ ਆਪਾਂ ਵੀ ਜਾਗਰੂਕ ਹੋਈਏ ਤੇ ਉਸ ਜਿਹੜੀ ਹੈਗੀ ਪੂਰੀ ਤਰ੍ਹਾਂ ਚੰਗੀ ਤਰ੍ਹਾਂ ਜਿਹੜੇ ਵੀ ਉਹਨਾਂ ਨੇ ਇਸ ਤੋਂ ਪਹਿਲਾਂ ਕੋਰਸ ਕੀਤੇ ਹੋਏ ਨੇ ਜਾਂ ਚੱਲ ਰਹੇ ਨੇ, ਉਹਨਾਂ ਦਾ ਪੂਰਾ ਜਿਹੜਾ ਉਹਦਾ ਸਰਕਾਰ ਦੇ ਨਾਲ ਰਲ ਕੇ ਸਰਕਾਰ ਤੋਂ ਮੰਗ ਉਠਾਉਣਾ ਔਰ ਖੁਦ ਵੀ ਉਹਨਾਂ ਸਰਟੀਫਿਕੇਟਸ ਦੀ ਜਾਂਚ ਕਰਵਾਉਣਾ।